ਸਤਿ ਸ੍ਰੀ ਅਕਾਲ ਜੀ, ਮੈਂ ਤੁਹਾਡਾ maan kot shamir। ਅੱਜ ਇੱਕ ਫੇਰ ਵੀਡੀਓ ਲੈ ਕੇ ਆਏ ਆ ਤੇ ਅੱਜ ਅਸੀਂ ਆਪਦੇ ਪਿੰਡ ਹੀ ਖੜੇ ਆ। ਪਿੰਡ ਖੜਿਆਂ ਤੇ ਅੱਜ ਨਾ ਬਹੁਤ ਵਧੀਆ ਖੇਤੀਬਾੜੀ ਸੰਦਾਂ ਵਾਸਤੇ ਜਾਣਕਾਰੀ ਦੇਣੀ ਹੈ। ਸਪੈਸ਼ਲ ਕਰਾਹ ਬਣਦੇ ਜਿਹੜੇ ਮਸ਼ਹੂਰ ਆ ਸਾਡੇ ਪਿੰਡ ਦੇ, ਬਹੁਤ ਜ਼ਿਆਦਾ ਖਾਸ ਤੇ ਬਹੁਤ ਚੰਗੀ ਕੁਆਲਿਟੀ ਦੇ ਕਰਾਹ ਹੁੰਦੇ ਆ। ਤੇ ਆਜੋ ਫਿਰ ਕਰਦੇ ਆਪਾਂ ਗੱਲਬਾਤ। ਪਹਿਲਾਂ ਬਾਈ ਉਧਰ ਮਾਰਦੇ ਝਾਤੀ ਮਾੜੀ ਜੀ, ਤੇ ਆਜੋ ਫਿਰ ਕਰਦੇ। ਤੇ ਬਾਈ ਆਪਾਂ ਪ- ਸਭ ਤੋਂ ਪਹਿਲਾਂ ਮੈਨੂੰ ਐਂ ਦੱਸੋ ਵੀ ਆਪਣੀ ਦੁਕਾਨ ਪੁਰਾਣੀ ਕਿੰਨੀ ਕੁ ਹੈ ਇਹ?
ਪੁਰਾਣੀ ਬਾਈ ਜੀ ਆਪਣੀ ਉੱਨੀ ਸੌ ਬਾਨਵੇਂ ਵੇਲੇ ਆਪਾਂ ਇੱਧਰ ਆਏ ਸੀ, ਪਹਿਲਾਂ ਪਿੰਡ ਚ ਹੁੰਦੀ ਸੀ।
ਠੀਕ, ਹਾਂ, ਪਹਿਲਾਂ ਪਿੰਡ।
ਸੋ ਸੜਕ ਦੇ ਮੇਨ ਆਪਾਂ ਕਿਹਾ ਵੀ ਜ਼ਿਆਦਾ ਇਫੈਕਟ ਪੈਂਦਾ ਵਰਕਸ਼ਾਪ ਦਾ, ਸੋ ਬਾਨਵੇਂ 'ਚ ਆਪਾਂ ਇੱਧਰ ਵਰਕਸ਼ਾਪ ਕਰ ਲਈ ਸੀਗੀ ਜੀ।
ਠੀਕ ਹੈ, ਵੀ ਰੋਡ ਤੇ ਫਰਕ ਪੈ ਜਾਂਦਾ, ਮਾਰਕੀਟ ਵੱਧ ਜਾਂਦੀ ਆ।
ਹਾਂਜੀ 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 ਹਾਂਜੀ।
ਹਾਂ, ਤੇ ਵੈਸੇ ਬਈ ਆਪਣਾ ਕੰਮ ਸਪੈਸ਼ਲ ਕਰਾਹ ਦਾ ਕਿ ਆਪਣੇ ਨਾਲ ਕੋਈ ਹੋਰ ਵੀ ਸੰਦ ਬਣਦੇ ਆ?
ਨਹੀਂ, ਸਪੈਸ਼ਲ ਤਾਂ ਵੀਰੇ ਆਪਣਾ ਕਰਾਹੇ ਦੀ ਹੈ, ਮੰਨ ਕੇ ਚਲੋ ਕੰਮ।
ਠੀਕ ਹੈ,
ਸੋ ਬਾਈ ਆਪਾਂ ਨੂੰ ਕਈ ਇੱਕ ਡਿਮਾਂਡ ਕਰਦੇ ਵੀ ਜਿੰਦਰਾ ਵੀ ਬਣਾਉਣਾ ਆਪਾਂ, ਕਲਟੀਵੇਟਰ ਵੀ ਬਣਾਉਣੇ ਆ, ਸੋ ਸਾਰੇ ਉਹ ਵੀ ਬਣਾ ਦਿੰਦੇ ਆਪਾਂ।
ਠੀਕ ਹੈ, ਠੀਕ ਹੈ, ਵੀ ਉਹ ਵੀ ਸੰਦ ਬਣਾ ਦਿੰਦੇ ਆ।
ਹਾਂਜੀ ਹਾਂਜੀ
ਤੇ ਜਿਹੜਾ ਬਈ ਆਪਣਾ ਕਰਾਹ ਹੈ ਫਿਰ ਇਹ ਇਹ ਕੈ ਫੁੱਟ ਤੋਂ ਕੈ ਫੁੱਟ ਤੱਕ ਬਣ ਜਾਂਦਾ ਇਹ?
ਹਾਂਜੀ ਹਾਂਜੀ। ਕਰਾਹਾ ਜੀ ਆਪਣਾ ਬਾਕੀ ਅਗਲੇ ਦੀ ਡਿਮਾਂਡ ਹੁੰਦੀ ਹੈ ਵੀ ਪੰਜਾਹ ਸਾਈਜ਼ ਚਾਹੀਦਾ, ਬਾਕੀ ਜਿਵੇਂ ਅੱਠ ਫੁੱਟ ਹੋ ਗਿਆ, ਸਾਢੇ ਅੱਠ ਹੋ ਗਿਆ, ਇਹ ਜ਼ਿਆਦਾ ਚੱਲਦੇ ਆ।
ਠੀਕ ਹੈ, ਠੀਕ ਹੈ, ਵੀ ਅੱਠ ਸਾਢੇ ਅੱਠ ਹਜ਼ਾਰ ਚੱਲ ਰਿਹਾ ਹੈ।
ਹਾਂਜੀ ਹਾਂਜੀ ਹਾਂਜੀ
ਠੀਕ ਹੈ। ਤੇ ਜਿਹੜਾ ਇਹਦਾ ਪੇਂਟ ਹੁੰਦਾ, ਜਿਵੇਂ ਤੁਸੀਂ ਆਹ ਪਿਆ ਦੇਖ ਰਹੇ ਆ, ਚਮਕ ਬਹੁਤ ਆ ਯਾਰ ਇਹ ਚ।
ਹਾਂਜੀ ਹਾਂਜੀ।
ਇਹ ਕਿਹੜਾ ਪੇਂਟ ਹੈ ਇਹ?
ਤੇ ਬਾਈ ਜੀ ਆਪਾਂ ਟੱਚ ਦਾ ਪੇਂਟ ਵਰਤਦੇ ਆ ਜਿਹਦੇ ਵਿੱਚ ਟੱਚ ਕੰਪਨੀ ਦਾ।
ਠੀਕ ਹੈ,
ਸੋ ਵਧੀਆ ਰਿਜ਼ਲਟ ਹੈ ਇਹਦਾ, ਆਪਾਂ ਕਾਫੀ ਸਾਲਾਂ ਤੋਂ ਕਰ ਰਹੇ ਹਾਂ ਇਹਨੂੰ ਰੰਗ ਨੂੰ।
ਠੀਕ ਹੈ,
ਸੋ ਬਹੁਤ ਵਧੀਆ ਰਿਜ਼ਲਟ ਆਪਾਂ ਨੂੰ, ਤਾਂ ਕਰਕੇ ਆਪਾਂ ਇਹੀ ਵਰਤ ਰਹੇ ਹਾਂ।
ਹੂੰ ਹੂੰ ਠੀਕ ਹੈ, ਹਾਂ ਹਾਂ ਪਰ ਠੀਕ ਠੀਕ ਹੈ, ਠੀਕ ਹੈ, ਹੂੰ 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 ਠੀਕ ਠੀਕ ਹੈ, ਠੀਕ ਹੈ।
ਬਾਕੀ ਤੁਸੀਂ ਦੇਖ ਲਓ ਜਿਵੇਂ ਵੀ ਆ ਪਹਿਲਾਂ ਆਪਾਂ ਪ੍ਰਾਈਮਰ ਮਾਰਦੇ ਹਾਂ ਸਪੈਸ਼ਲ ਤੇ, ਠੀਕ ਹੈ ਜੀ, ਕਰਾਹੇ ਉੱਤੇ, ਫੇਰ ਹੀ ਰੰਗ ਅਪਲਾਈ ਕਰਦੇ ਆ, ਕਿਉਂ ਫਿਰ ਪ੍ਰਾਈਮਰ ਨਾਲ ਜਿਹੜੀ ਮਾੜੀ ਮੋਟੀ ਜਰਜ ਆਪਾਂ ਉਹਨਾਂ ਨੂੰ ਕੰਟਰੋਲ ਕਰ ਲੈਂਦੇ ਆ ਪ੍ਰਾਈਮਰ।
ਹਾਂ, ਵਿੱਚ ਵੇਖਿਆ ਵੀ ਰੰਗ ਬਚਿਆ ਹੁੰਦਾ ਕੱਲਾ ਤੇ ਉਹ ਦਾਣੇ ਜੇ ਚਮਕੀ ਜਾਂਦੇ ਆ।
ਹਾਂ ਹਾਂ ਹਾਂ
ਇਹਦਾ ਕੋਸ਼ਿਸ਼ ਆ ਬਿਲਕੁਲ ਹੀ ਸਾਫ਼ ਪਿਆ ਯਾਰ ਜਮਾਂ ਹੈ।
ਹਾਂ, ਬਸ ਬਾਈ ਜੀ ਸਫਾਈ ਦਾ ਹੀ ਮੁੱਲ ਆ ਬਾਕੀ ਹੈ ਨਾ ਜੀ, ਬਾਕੀ ਕੰਮ ਸ਼ੌਂਕ ਨਾਲ ਕਰਦੇ ਆ।
ਹਾਂ, ਸਹੀ ਗੱਲ ਹੈ, ਕੰਮ ਸ਼ੌਂਕ ਨਾਲ ਹੋਇਆ ਹੋਵੇ ਪੈਂਦਾ ਹੀ ਆ ਫਰਕ ਤਾਂ।
ਹਾਂਜੀ
ਆਹ ਵੇਖ ਸਕਦੇ ਹੋ, ਪਹਿਲਾਂ ਪ੍ਰਾਈਮਰ ਵੱਜਿਆ ਹੋਇਆ, ਰੰਗ ਤਾਂ ਹਜੇ ਹੋਣਾ ਹੈ ਤੇ ਸੋਹਣਾ ਹੀ ਬਹੁਤ ਲੱਗ ਰਿਹਾ ਵੈਸੇ
ਹਾਂਜੀ ਹਾਂਜੀ ਹਾਂਜੀ। ਉਹ ਫਿਰ ਆਪਾਂ ਜੀ ਗੰਨ ਨਾਲ ਇਹ ਤੇ ਅਪਲਾਈ ਕਰਦੇ ਆ ਪ੍ਰਾਈਮਰ ਵੀ, ਸੋ ਰੋਮਾ ਰੋਮਾਂ 'ਚ ਵੜ ਜਾਂਦਾ ਹੈਗਾ।
ਦੇਖਿਆ ਜਾਵੇ। ਹਾਂ, ਠੀਕ ਹੈ, ਠੀਕ ਹੈ। ਹਾਂ, ਤੇ ਬਈ ਜਿਹੜੀ ਚਾਦਰ ਲੱਗਦੀ ਹੈ ਫਿਰ ਇਹ ਤੇ ਉਹ?
ਚਾਦਰ ਬਾਈ ਜੀ ਕਾਲੀ ਵੀ ਲੱਗ ਜਾਂਦੀ ਆ, ਜਿਸਤੀ ਵੀ ਲੱਗ ਜਾਂਦੀ ਹੈ।
ਅੱਛਾ, ਜਿਸਤੀ ਵੀ ਲੱਗ ਜਾਂਦੀ ਹੈ।
ਹਾਂਜੀ ਹਾਂਜੀ। ਇਹ ਜੇ ਡਿਫਰੈਂਟ ਆਏ ਆ, ਕਈ ਬੰਦੇ ਆਪਾਂ ਨੂੰ ਕਹਿ ਦਿੰਦੇ ਆ ਕਿ ਬਾਈ ਆਪਾਂ ਜਿਸਤੀ ਲਵਾਉਣੀ ਹੈ, ਠੀਕ ਹੈ ਜੀ, ਉਹ ਵੀ ਲੱਗ ਜਾਂਦੀ, ਅਪਲਾਈ ਹੋ ਜਾਂਦੀ, ਉਹ ਥੋੜ੍ਹੀ ਜਿਹੀ ਮਹਿੰਗੀ ਲੱਗਦੀ ਹੈ।
ਠੀਕ ਹੈ, ਠੀਕ ਠੀਕ ਹੈ,
ਹਾਂਜੀ, ਬਾਕੀ ਕਾਲੀ ਚਾਦਰ ਵੀ ਆਪਾਂ ਮੰਨ ਕੇ ਚਲੋ ਸੌ ਚੋਂ ਸੱਤਰ ਕਰਾਹਿਆਂ ਦੇ ਆਪਾਂ ਕਾਲੀ ਚਾਦਰ ਹੀ ਵਰਤਦੇ ਹਾਂ, ਆਪਾਂ ਨੂੰ ਕਦੇ ਕੋਈ ਲਾਂਭਾ ਨਹੀਂ ਆਇਆ।
ਠੀਕ ਹੈ। ਹਾਂ, ਕਾਲੀ ਚਾਦਰ ਵੀ ਵੇਖਾ ਚਮਕ ਬਹੁਤ ਬਣ ਜਾਂਦੀ ਹੈ।
ਹਾਂਜੀ ਹਾਂਜੀ ਹਾਂਜੀ
ਮੇਰੇ ਕੋਲੇ ਵੀ ਖੁਦ ਆਪ ਆਪਦੇ ਕੋਲੇ ਕਰਾਹ ਹੈਗਾ, ਮੇਰੇ ਹਿਸਾਬ ਨਾਲ ਹੋਊਗਾ ਦਸ ਪੰਦਰਾਂ ਸਾਲ ਪੁਰਾਣਾ, ਤੇ ਭਾਵੇਂ ਮੂੰਹ ਵੇਖ ਲਾ ਵੀ ਇੰਨਾ ਉਹ ਹੈ।
ਹਾਂਜੀ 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 ਹਾਂਜੀ। ਆਪ ਹੀ ਬੰਦੇ ਸਾਨੂੰ ਆ ਕੇ ਆਪ ਕਹਿੰਦੇ ਆ ਜੀ ਵੀ ਬਾਈ ਤੁਹਾਡਾ ਕਰਾਹ ਸੁੱਧ ਹੈਗਾ, ਫੇਰ ਹੀ ਵਧੀਆ ਲੱਗਦਾ ਕੰਮ ਕਰਨਾ, ਆਪਦੇ ਆਪ ਨੂੰ ਵੀ ਬੰਦਾ ਐਪਰੀਸ਼ੀਏਟ ਕਰਦਾ ਆ ਕੇ ਵੀ ਯਾਰ ਤੁਹਾਡੀ ਚੰਗੀ ਚੀਜ਼ ਹੈ।
ਤੇ ਹਾਂ ਹਾਂ ਠੀਕ ਹੈ, ਹੂੰ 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 ਹਾਂ, ਠੀਕ ਹੈ, ਹੂੰ। ਨਹੀਂ, ਸੁੱਧ ਵੀ ਬਹੁਤ ਆ ਯਾਰ, ਕਿਉਂ ਮੈਂ ਹੁਣ ਆਪ ਚਲਾਉਣੇ ਵਰਤੇ ਹੋਏ ਆਗੇ ਵੀ ਕੋਈ ਇਹੋ ਜਿਹੀ ਗੱਲ ਨਹੀਂ ਆ।
ਹਾਂਜੀ ਹਾਂਜੀ ਹਾਂ
ਹੋਰ ਵੀ ਪਿਆ ਇੱਧਰ ਵੀ ਬਹੁਤ ਬਣੇ ਪਿਆ ਕਰਾਹ ਤਾਂ।
ਹਾਂਜੀ ਹਾਂਜੀ
ਤੇ ਬਾਈ ਇਹ ਫਿਰ ਆਪਾਂ ਬੁਕਿੰਗ ਤੇ ਹੁੰਦਾ ਕੰਮ ਕਿ ਸਪੈਸ਼ਲ ਵੀ ਜੇ ਕੋਈ ਬੰਦੇ ਮੰਨ ਲਾ ਕਈ ਵਾਰ ਕੋਈ ਐਮਰਜੈਂਸੀ ਦੇ ਮੌਕੇ ਤੇ ਕੋਈ ਜ਼ਰੂਰਤ ਪੈ ਜੇ ਬੰਦੇ ਨੂੰ?
ਬਾਈ ਜੀ, ਬੁਕਿੰਗ ਦਾ ਤਾਂ ਐ ਹੁੰਦਾ ਜਿਵੇਂ ਸੀਜ਼ਨ ਦਾ ਹੁੰਦਾ ਹਾੜੀ ਸਾਉਣੀ ਦਾ, ਉਦੋਂ ਆਪਣੇ ਕੋਲੇ ਮੰਨ ਕੇ ਚਲੋ ਅਗਲਾ ਫਸਲ ਵੱਢਣ ਤੋਂ ਪਹਿਲਾਂ ਆਉਂਦਾ, ਕਿਉਂ ਅਗਲੇ ਨੂੰ ਲੋੜ ਹੁੰਦੀ, ਅਗਲਾ ਕਹਿੰਦਾ ਆਪਾਂ ਆਪਦਾ ਫਸਲ ਤੋਂ ਬਾਹਰ ਜਦੋਂ ਲਾਵਾਂਗੇ ਕਰਾਹਾ ਉਹ ਲੋੜ ਪੈਂਦੀ ਹੈ, ਉਦੋਂ ਆਪਾਂ ਨੂੰ ਅਗਲਾ ਸਾਈ ਦੇ ਦਿੰਦਾ।
ਠੀਕ ਹੈ, ਠੀਕ ਹੈ, ਠੀਕ ਹੈ,
ਤੇ ਕਈ ਵਾਰੀ ਆਪਾਂ ਜਿਵੇਂ ਹੁਣ ਫ੍ਰੀ ਹੁੰਨੇ ਆਗੇ, ਉਦੋਂ ਆਪਾਂ ਕਰਾਹ ਤਿਆਰ ਕਰਕੇ ਰੱਖ ਲੈਂਦੇ ਆ।
ਠੀਕ ਹੈ, ਠੀਕ ਹੈ,
ਇਹ ਕੋਈ ਐ ਮੰਨ ਕੇ ਚਲੋ ਐ ਨਹੀਂ ਹੁੰਦਾ ਆਪਾਂ ਵੀ ਬਿਨਾਂ ਸਾਈ ਤੋਂ ਜਾਂ ਆਪਾਂ ਹੌਲਾ ਬਣਾ ਦਿਆਂਗੇ ਜਾਂ ਉਹ ਬਣਾ ਦਿਆਂਗੇ, ਆਪਣਾ ਵੀਹ ਸਾਲਾਂ ਦੀ ਦੁਕਾਨਦਾਰੀ ਹੈ।
ਠੀਕ ਹੈ। ਵੀ ਹਾਂ, ਦੁਕਾਨ ਤੇ ਵੀ ਬੰਦਾ ਆ ਗਿਆ ਯਾਰ ਉਹ।
ਸੋ ਆਪਾਂ ਜਿਹੜੀ ਚੀਜ਼ ਸਾਈ ਤੇ ਬਣਾਉਣੀ ਆ ਉਹੀ ਆਪਾਂ ਬਿਨਾਂ ਸਾਈ ਵਾਲਾ ਵੀ ਬਣਾ ਕੇ ਰੱਖ ਦਿੰਦੇ ਆ।
ਹਾਂ ਹਾਂ, ਠੀਕ ਹੈ, ਠੀਕ ਹੈ। ਵੀ ਬੰਦਾ ਮੁੜੇ ਨਾ ਜਦੋਂ ਆ ਗਿਆ ਯਾਰ, ਵੀ ਮਾਣ ਕਰਕੇ ਆਇਆ ਹੁੰਦਾ ਬੰਦਾ।
ਸੋ ਹਾਂਜੀ ਹਾਂਜੀ ਵੀ ਕਈ ਵਾਰੀ ਜਿਵੇਂ ਹੁਣ ਕੋਈ ਵੀਡੀਓ ਦੇਖ ਕੇ, ਜਿਵੇਂ ਹੁਣ ਕਈ ਲਾ ਲਓ ਵੀ ਆਪਣੀ ਵੀਡੀਓ ਦੇਖ ਕੇ ਦੂਰੋਂ ਕੋਈ ਬੰਦਾ ਆ ਜੇ, ਉਹ ਅਗਲਾ ਕਹੇ ਵੀ ਯਾਰ ਵੀ ਵੀ ਆਪਾਂ ਨੂੰ ਚਾਹੀਦਾ ਵੀ ਕਰਾ, ਸੋ ਉਹਨੂੰ ਮਿਲ ਜੂਗਾ ਅਵੇਲੇਬਲ ਤਕਰੀਬਨ ਤਕਰੀਬਨ ਸਾਰਾ ਹੀ।
ਹਾਂ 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 ਹਾਂ, ਵੀ ਬੰਦਾ ਮਾਣ ਕਰਕੇ ਆਇਆ ਹੁੰਦਾ ਵੀ ਯਾਰ ਮਿਲ ਹੀ ਜਾਓ। ਹਾਂ ਵੀ ਗੱਲ, ਹਾਂ ਸਹੀ ਗੱਲ ਹੈ, ਮਿਲ ਜੂਗਾ ਬਸ, ਠੀਕ ਹੈ। ਹਾਂ ਹਾਂ, ਬਈ ਇੱਧਰ ਵੀ ਬਹੁਤ ਪਏ ਆ ਕਰਾਹ ਪ- ਬਣੇ ਪਏ ਆ। ਇਹ ਆ ਉੱ- ਇਹ ਉੱਚਾ ਇਹ ਕਿੰਨਾ ਕੁ ਹੁੰਦਾ ਬਾਈ ਇਹ?
ਉੱਚਾ ਬਾਈ ਜੀ ਵੈਸੇ ਤਾਂ ਹੁੰਦਾ ਪੱਚੀ ਤੋਂ ਛੱਬੀ ਇੰਚੀ ਉੱਚਾ ਸਟੈਂਡਰਡ ਸਾਈਜ਼ ਹੁੰਦਾ।
ਠੀਕ ਹੈ, ਠੀਕ ਹੈ।
ਜਿਵੇਂ ਇਹ ਛੋਟਾ ਦੇਖ ਰਹੇ ਹੋ ਤੁਸੀਂ ਬਾਈ ਇੰਚੀ ਹੈ।
ਹਾਂ, ਇਹ ਬਾਈ ਹੈ। ਹਾਂ,
ਹਾਂ, ਇਹ ਬੰਦਿਆਂ ਨੇ ਸਪੈਸ਼ਲ ਡਿਮਾਂਡ ਤੇ ਬਣਾਇਆ, ਇਹ ਰਾਜਸਥਾਨ ਭੇਜਣਾ ਆਪਾਂ।
ਇਹ ਰਸਤਾ ਜਾਣਾ।
ਹਾਂਜੀ ਹਾਂਜੀ
ਵੈਸੇ ਆਪਣੇ ਗਏ ਕਿੰਨੀ ਕੁ ਵਾਰ ਤਾਈਂ ਆ?
ਆਪਣੇ ਜੀ ਮੰਨ ਕੇ ਚਲੋ ਐਮਪੀ ਉਂਪੀ ਬਾਹਰ ਵੀ ਵਗ ਗਏ।
ਐਮਪੀ, ਰਾਜਸਥਾਨ ਵਗੈਰਾ ਗਏ ਆ।
ਹਾਂਜੀ ਹਾਂਜੀ ਰਾਜਸਥਾਨ ਸਾਰੇ ਆਪਣੇ ਤਕਰੀਬਨ ਤਕਰੀਬਨ ਮਹਾਰਾਜ ਦੀ ਕਿਰਪਾ ਨਾਲ ਵਗ ਗਏ।
ਹਾਂ ਹਾਂ, ਠੀਕ ਹੈ। ਸੱਚ ਇੱਕ ਵੀ ਗੱਲ ਹੋਰ ਹੈਗੀ ਪੁੱਛਣ ਵਾਲੀ, ਵੀ ਜਦੋਂ ਬੰਦਾ ਕੋਈ ਚੱਲਦਾ ਜਾਂ ਕਈ ਵਾਰ ਫੋਨ ਨੇ ਵੀ ਐਡਰੈਸ ਆਪਣਾ, ਵੀ ਐਡਰੈਸ ਬਾਰੇ ਦੱਸੋ।
ਹਾਂਜੀ ਹਾਂਜੀ ਬਾਈ ਜੀ, ਆਪਣਾ ਪ੍ਰੋਪਰ ਐਡਰੈਸ ਹੈ ਜੀ, ਮੰਨ ਕੇ ਚਲੋ ਬਠਿੰਡੇ ਤੋਂ ਤਲਵੰਡੀ ਸਾਬੋ ਰੋਡ, ਦਮਦਮਾ ਸਾਹਿਬ, ਪਿੰਡ ਕੋਟ ਸ਼ਮੀਰ ਆ ਜੀ ਆਪਣਾ।
ਠੀਕ ਹੈ, ਠੀਕ ਠੀਕ ਹੈ,
ਠੀਕ ਹੈ ਜੀ, ਦੁਕਾਨ ਨੰਬਰ ਤਿੰਨ ਆ, ਮਿਸਤਰੀ ਲਾਭ ਸਿੰਘ ਆ ਜੀ, ਸਨ ਕੁੱਕਰ ਸਿੰਘ ਆ।
ਠੀਕ ਹੈ, ਠੀਕ ਹੈ। ਹਾਂਜੀ, ਆਹ ਤੁਸੀਂ ਦੇਖ ਸਕਦੇ ਹੋ ਇੱਧਰ ਬਠਿੰਡਾ ਆ ਗਿਆ ਤੇ ਇੱਧਰ ਆ ਗਿਆ ਤਲਵੰਡੀ ਸਾਬੋ।
ਹਾਂਜੀ,
ਬਠਿੰਡੇ ਤੋਂ ਮੇਰੇ ਯਾਰ ਬਾਰਾਂ ਗਾ ਤੇ ਤਲਵੰਡੀ ਤੋਂ ਸਤਾ ਹਾਂ ਸੋਲਾਂ ਵਿਚਾਲੇ ਜਿਹਾ ਆ ਗਿਆ ਬਸ ਇਹ।
ਤਲਵੰਡੀ ਤੋਂ ਸੋਲਾਂ ਕਾ ਜੀ, ਵਿਚਾਲੇ ਜਾ ਜਾਂਦਾ ਪਿੰਡ ਆਪਣਾ। ਹਾਂਜੀ
ਤੇ ਦੁਕਾਨ ਨੰਬਰ ਤਿੰਨ ਹੈ, ਤੁਸੀਂ ਆ ਦੇਖ ਸਕਦੇ ਹੋ। ਤਾਂ ਇੱਕ ਵਾਰੀ ਫੇਰ ਮਾਰਦੇ। ਪਹਿਲਾਂ ਵੀ ਆਪਣੇ ਫਿਰ ਬਜ਼ੁਰਗ ਕੰਮ ਕਰਦੇ ਸੀ।
ਹਾਂਜੀ ਪਹਿਲਾਂ ਫਾਦਰ ਸਾਹਿਬ ਕਰਦੇ ਹੁੰਦੇ ਸੀਗੇ ਜੀ, ਫਿਰ ਅਸੀਂ ਆਪ ਕਰਨ ਲੱਗ ਗਏ ਜੀ।
ਹਾਂ, ਠੀਕ ਹੈ, ਠੀਕ ਹੈ।
ਹਾਂਜੀ
ਤੇ ਵੀਡੀਓ ਵੱਧ ਤੋਂ ਵੱਧ ਕਰੋ ਸਾਰੇ ਜਣੇ ਸ਼ੇਅਰ। ਜੇ ਤੁਸੀਂ ਇਹ ਵੀਡੀਓ ਫੇਸਬੁੱਕ ਆਪਣੇ ਪੇਜ ਤੇ ਵੇਖ ਰਹੇ ਹੋ ਤਾਂ ਆਪਣੇ ਚੈਨਲ ਨੂੰ ਫੋਲੋ ਕਰ ਲਿਓ। ਜੇ ਤੁਸੀਂ ਇਹ ਵੀਡੀਓ ਆਪਣੀ YouTube ਤੇ ਵੇਖ ਰਹੇ ਹੋ ਤਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਲਾਜ਼ਮੀ ਕਰ ਲਿਓ। ਤੇ ਬਾਈ ਯਾਰ ਕਹਿੰਦੇ ਵੀ ਆਈਡੀ ਬਣੀ ਹੋਈ ਆ, ਫੇਸਬੁੱਕ ਵੀ ਬਣੀ ਆ ਤੇ YouTube ਵੀ ਬਣੀ ਆ।
ਹਾਂਜੀ ਹਾਂਜੀ ਫਿਰ ਹਾਂਜੀ YouTube ਤੇ ਵੀ ਬਣੀ ਆ ਜੀ, Instagram ਤੇ ਵੀ ਬਣੀ ਆ, Facebook ਤੇ ਵੀ ਬਣੀ ਆ।
YouTube ਵੀ ਹਨਾ ਅਕਾਊਂਟ ਹੈਗਾ, ਉਹ ਆਪਾਂ ਥੱਲੇ ਮੈਂਸ਼ਨ ਕਰ ਦਿਆਂਗੇ।
ਸੋ ਵੀਡੀਓ ਦੇ ਵਿੱਚ ਬਾਈ ਮੈਂਸ਼ਨ ਕਰ ਦੇਣਗੇ, ਉਹ ਵੀ ਜਰੂਰ ਫੋਲੋ ਕਰ ਲਿਓ।
ਹਾਂ,
ਸੋ ਨਵੇਂ ਨਵੇਂ ਕੰਟੈਕਟ ਤੁਹਾਡੇ ਲਈ ਅਸੀਂ ਉਹ 'ਤੇ ਲੈ ਕੇ ਆਉਣੇ ਆ।
ਤੇ ਵੀਡੀਓ ਕਰ ਦਿਓ ਵੱਧ ਤੋਂ ਵੱਧ ਸ਼ੇਅਰ। ਧੰਨਵਾਦ ਜੀ।
ਬਹੁਤ ਬਹੁਤ।